ਸਿੱਖ ਗੁਰੂਆਂ ਦੀਆਂ ਸਾਖੀਆਂ ਵਿੱਚ ਇੱਕ ਵਾਰ ਫਿਰ ਸਾਰਿਆਂ ਦਾ ਸਵਾਗਤ ਹੈ। ਅੱਜ ਅਸੀਂ ਅ, ਗੁਰੂ ਕੀਆਂ ਸਾਖੀਆਂ ਦੇ ਖਜ਼ਾਨੇ ਚੋਂ ਨਾ ਇੱਕ ਹੋਰ ਬੜੀ ਮਤਲਬ ਦਿਲਚਸਪ ਕਹਾਣੀ ਸਾਂਝੀ ਕਰਾਂਗੇ।
ਹਾਂਜੀ।
ਇਹ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਤੇ ਪਹਾੜੀ ਰਿਆਸਤਾਂ ਦੇ ਕੁਝ ਰਾਜਿਆਂ ਨਾਲ ਜੁੜੀ ਹੋਈ ਹੈ।
ਬਿਲਕੁਲ ਜੀ, ਤੇ ਇਹ ਸਾਰਾ ਜਿਹੜਾ ਪ੍ਰਸੰਗ ਹੈ, ਇਹ ਕੀਰਤਪੁਰ ਸਾਹਿਬ ਦਾ ਹੈ। ਨਿਮਾਣੀ ਏਕਾਦਸ਼ੀ ਦਾ ਖਾਸ ਮੌਕਾ ਸੀ ਉਦੋਂ।
ਅੱਛਾ, ਨਿਮਾਣੀ ਇਕਾਦਸ਼ੀ?
ਹਾਂਜੀ, ਗੁਰੂ ਸਾਹਿਬ ਉਦੋਂ ਅ, ਕਰਤਾਰਪੁਰ ਤੋਂ ਕੀਰਤਪੁਰ ਆਏ ਸਨ ਤੇ ਫਿਰ ਖਬਰ ਸੁਣ ਕੇ ਸੰਗਤਾਂ ਦੂਰੋਂ ਨੇੜਿਓਂ ਬਹੁਤ ਵੱਡੀ ਗਿਣਤੀ ਚ ਆਈਆਂ ਦਰਸ਼ਨਾਂ ਲਈ।
ਤਾਂ ਫਿਰ ਮਾਹੌਲ ਕਾਫੀ ਭਰਵਾਂ ਹੋਣਾ, ਮਤਲਬ ਨਿਮਾਣੀ ਇਕਾਦਸ਼ੀ ਆਮ ਤੌਰ ਤੇ ਮਈ ਜੂਨ ਚ ਹੁੰਦੀ ਹੈ, ਤਾਂ ਪੂਰਾ ਜੋਸ਼ ਹੋਣਾ ਉੱਥੇ। ਕੌਣ-ਕੌਣ ਸੀ ਮਤਲਬ ਖਾਸ ਲੋਕਾਂ ਚੋਂ?
ਹਾਂਜੀ ਹਾਂਜੀ ਬਹੁਤ ਰੌਣਕ ਸੀ। ਦੇਖੋ ਜੀ, ਕਈ ਤਾਂ ਬੜੇ ਪ੍ਰਮੁੱਖ ਸਿੱਖ ਸਨ ਉੱਥੇ, ਜਿਵੇਂ ਅ, ਰਾਮਦਾਸ ਪਿੰਡ ਤੋਂ ਬਾਬਾ ਬੁੱਢਾ ਜੀ ਦੇ ਵੰਸ਼ ਚੋਂ ਭਾਈ ਭਾਨਾ ਆਏ,
ਅੱਛਾ ਜੀ।
ਤਾਨ ਦੀ ਸੰਗਤ ਨਾਲ ਆਈ।
ਹੂੰ।
ਡਬੁਰਜੀ ਤੋਂ ਅੰਬੀਏ ਦਾ ਕੌਲਾ, ਫਿਰ ਅ, ਭਾਈ ਕੇ ਫਫਿਆ ਤੋਂ ਭਾਈ ਬਹਿਲੋ ਸਿਆਲਕੋਟ ਦੀ ਸੰਗਤ ਲੈ ਕੇ ਆਏ ਸਨ।
ਹੂੰ। ਤੇ ਰਾਜਿਆਂ ਦਾ ਵੀ ਜ਼ਿਕਰ ਕੀਤਾ ਸੀ ਤੁਸੀਂ ਸ਼ੁਰੂ 'ਚ, ਪਹਾੜੀ ਰਾਜੇ।
ਹਾਂ, ਉਹ ਵੀ ਖਾਸ ਕਰਕੇ ਦੇਖੋ, ਕਹਲੂਰ ਤੋਂ ਆਏ ਸੀ ਰਾਜਾ ਕਲਿਆਣ ਚੰਦ ਤੇ ਹੰਡੂਰ ਤੋਂ ਰਾਜਾ ਹਿੰਮਤ ਚੰਦ।
ਕਲਿਆਣ ਚੰਦ।
ਉਹ ਆਪਣੇ ਪੁੱਤਰ ਤਾਰਾ ਚੰਦ ਤੇ ਦੀਵਾਨ ਚੰਦ ਨੂੰ ਵੀ ਨਾਲ ਲਿਆਏ ਸਨ।
ਅੱਛਾ।
ਇੱਥੋਂ ਤੱਕ ਕਿ ਚੰਬੇ ਤੋਂ ਵੀ ਸਿੱਖ ਸ਼ਰਧਾਲੂ ਪਹੁੰਚੇ ਹੋਏ ਸੀ। ਸਾਰਿਆਂ ਨੇ ਆਪੋ ਆਪਣੀ ਸ਼ਰਧਾ ਨਾਲ ਭੇਟਾਵਾਂ ਰੱਖੀਆਂ, ਗੁਰੂ ਜੀ ਦੇ ਦਰਸ਼ਨ ਕੀਤੇ। ਬੜਾ ਮਤਲਬ ਮਾਹੌਲ ਸੀ।
ਤੇ ਇਸੇ ਮਤਲਬ ਭਰੇ ਦੀਵਾਨ 'ਚ ਫਿਰ ਉਹ ਸਵਾਲ ਉੱਠਿਆ ਜਿਸ ਕਰਕੇ ਸਾਖੀ ਅੱਗੇ ਤੁਰੀ, ਭਾਈ ਨੰਨੂ ਦਾ ਜ਼ਿਕਰ ਆਉਂਦਾ ਹੈ।
ਹੂੰ। ਹਾਂਜੀ ਬਿਲਕੁਲ, ਭਾਈ ਨੰਨੂ ਨਾਂ ਦੇ ਸਿੱਖ ਸਨ।
ਹੂੰ।
ਉਹਨਾਂ ਨੇ ਬੜੀ ਨਿਮਰਤਾ ਨਾਲ ਹੱਥ ਜੋੜ ਕੇ ਬੇਨਤੀ ਕੀਤੀ।
ਕੀ ਪੁੱਛਿਆ ਉਹਨਾਂ ਨੇ?
ਕਹਿੰਦੇ, ਮਹਾਰਾਜ, ਆ ਜਿਹੜੇ ਰਾਜੀ ਨੇ, ਇਹ ਵਿਚਾਰੇ ਕਈ ਸਾਲਾਂ ਤੋਂ ਗਵਾਲੀਅਰ ਦੇ ਕਿਲੇ 'ਚ ਬੜੀਆਂ ਮੁਸ਼ਕਲਾਂ ਝੱਲ ਰਹੇ ਨੇ। ਮਤਲਬ ਗਵਾਲੀਅਰ ਦਾ ਕਿਲਾ ਉਦੋਂ ਮੁਗਲਾਂ ਦਾ ਇੱਕ ਕਿਸਮ ਦਾ ਜੇਲਖਾਨਾ ਸੀ ਰਾਜਸੀ ਕੈਦੀਆਂ ਲਈ।
ਹਾਂ ਹਾਂ ਬਿਲਕੁਲ।
ਤਾਂ ਪੁੱਛਿਆ, ਇਹਨਾਂ ਨੇ ਐਸਾ ਕੀ ਕੀਤਾ ਸੀ, ਕੀ ਗੁਨਾਹ ਸੀ ਇਹਨਾਂ ਦਾ, ਤੇ ਹੁਣ ਐਸੀ ਕਿਹੜੀ ਇਹਨਾਂ ਨੇ ਕੋਈ ਚੰਗਿਆਈ ਜਾਂ ਦਰਿਆਦਿਲੀ ਦਿਖਾਈ ਹੈ ਕਿ ਸਾਰੇ ਪਹਾੜਾਂ 'ਚ ਇਹਨਾਂ ਦੀ ਵਾਹ-ਵਾਹ ਹੋ ਰਹੀ ਹੈ? ਕਹਿੰਦੇ, ਗਰੀਬ ਨਵਾਜ਼, ਮੇਰੇ ਮਨ 'ਚ ਨਾ ਇਹ ਸ਼ੰਕੇ ਨੇ, ਇਹ ਦੂਰ ਕਰੋ।
ਹੂੰ, ਬਹੁਤ ਵਾਜਿਬ ਸਵਾਲ ਸੀ, ਸਿੱਧਾ ਤੇ ਸਾਫ਼। ਤਾਂ ਗੁਰੂ ਸਾਹਿਬ ਨੇ ਫਿਰ ਕੀ ਜਵਾਬ ਦਿੱਤਾ?
ਗੁਰੂ ਹਰਗੋਬਿੰਦ ਸਾਹਿਬ ਜੀ ਨੇ ਮੁਸਕਰਾ ਕੇ ਫਰਮਾਇਆ, ਭਾਈ ਸਿੱਖ, ਤੇਰਾ ਸਵਾਲ ਬਿਲਕੁਲ ਸਹੀ ਹੈ, ਢੁਕਵਾਂ ਹੈ। ਤੇ ਫਿਰ ਉਹਨਾਂ ਨੇ ਨਾ ਇਹਨਾਂ ਰਾਜਿਆਂ ਦਾ ਪੂਰਾ ਪਿਛੋਕੜ ਦੱਸਣਾ ਸ਼ੁਰੂ ਕੀਤਾ।
ਅੱਛਾ, ਮਤਲਬ ਇਤਿਹਾਸ ਖੋਲਿਆ।
ਹਾਂਜੀ, ਦੱਸਿਆ ਕਿ ਇਹਨਾਂ ਦਾ ਇੱਕ ਪੁਰਖਾ ਸੀ ਵੱਡਾ, ਨਾਂ ਸੀ ਉਹਦਾ ਲੋਧੀਆ, ਕਹਿੰਦੇ ਪੂਰਬ ਵੱਲੋਂ ਆਇਆ ਸੀ।
ਲੋਧੀਆ।
ਹਾਂ, ਬੜਾ ਮਤਲਬ ਪਰੋਪਕਾਰੀ ਬੰਦਾ ਸੀ, ਤਪੱਸਿਆ ਬਹੁਤ ਕੀਤੀ ਸੀ ਉਹਨੇ। ਤੇ ਜਦੋਂ ਇਸ ਇਲਾਕੇ 'ਚ ਆਇਆ ਨਾ, ਤਾਂ ਗੁੱਜਰ ਲੋਕਾਂ ਨੇ, ਹਾਂਜੀ, ਗੁੱਜਰਾਂ ਨੇ ਬੜੇ ਉਤਸ਼ਾਹ ਨਾਲ ਉਹਦਾ ਸਵਾਗਤ ਕੀਤਾ, ਉਹਨੂੰ ਪਨਾਹ ਦਿੱਤੀ।
ਅੱਛਾ, ਤਾਂ ਲੋਧੀਆ ਤੇ ਗੁੱਜਰ, ਫਿਰ ਕਹਾਣੀ ਕਹਲੂਰ ਤੱਕ ਕਿਵੇਂ ਪਹੁੰਚੀ?
ਗੁਰੂ ਜੀ ਨੇ ਅੱਗੇ ਦੱਸਿਆ ਕਿ ਪੁਰਾਣੇ ਸਮੇਂ 'ਚ ਨਾ ਗੁੱਜਰਾਂ ਦੇ ਕਬੀਲੇ 'ਚ ਇੱਕ ਬੜਾ ਨੇਕ ਬੰਦਾ ਸੀ ਜਸਬੀਰ।
ਉਹ ਪਿੰਡ ਦਾ ਮੁਖੀ ਸੀ ਤੇ ਲੋਧੀਆ ਨੂੰ ਸ਼ਿਕਾਰ ਦਾ ਸ਼ੌਕ ਸੀ।
ਅੱਛਾ।
ਇੱਕ ਦਿਨ ਜਦੋਂ ਲੋਧੀਆ ਸ਼ਿਕਾਰ ਤੇ ਜਾਣ ਲੱਗਾ ਤਾਂ ਜਸਬੀਰ ਵੀ ਨਾਲ ਹੋ ਤੁਰਿਆ ਤੇ ਉਹ ਗਏ, ਇੱਕ ਛੋਟੀ ਜਿਹੀ ਬਸਤੀ ਸੀ ਕਹਲੂਰ, ਉਹਦੇ ਬਾਹਰ ਜਾ ਕੇ ਲੁਕੇ।
ਕਹਲੂਰ ਬਸਤੀ।
ਹਾਂ, ਲੋਧੀਆ ਨੇ ਪੁੱਛਿਆ ਜਸਬੀਰ ਨੂੰ, ਇਹ ਕਿਹੜੀ ਥਾਂ ਹੈ? ਤਾਂ ਜਸਬੀਰ ਨੇ ਦੱਸਿਆ ਕਿ ਇਹ ਬਸਤੀ ਬੜੀ ਸ਼ੁਭ ਮੰਨੀ ਜਾਂਦੀ ਹੈ।
ਸ਼ੁਭ, ਅੱਛਾ, ਕਿਵੇਂ?
ਜਸਬੀਰ ਨੇ ਅੱਗੇ ਦੱਸਿਆ, ਕਹਿੰਦਾ ਇੱਥੇ ਨਾ ਭਾਰਦਵਾਜ ਰਿਸ਼ੀ ਨੇ ਤਪ ਕੀਤਾ ਸੀ ਤੇ ਬਜ਼ੁਰਗਾਂ ਤੋਂ ਸੁਣਿਆ ਸੀ ਇੱਕ ਵਾਰ ਰਿਸ਼ੀ ਜੀ ਧਿਆਨ 'ਚ ਬੈਠੇ ਸੀ, ਉਹਨਾਂ ਦੀ ਗਾਂ ਬਾਹਰ ਚੱਲ ਰਹੀ ਸੀ, ਇੱਕ ਸ਼ੇਰ ਨੇ ਹਮਲਾ ਕਰਤਾ।
ਓਹੋ।
ਪਰ ਕਹਿੰਦੇ ਗਾਂ ਨੇ ਸ਼ੇਰ ਨੂੰ ਮਾਰ ਸੁੱਟਿਆ।
ਕਮਾਲ ਹੈ।
ਹਾਂਜੀ, ਤੇ ਫਿਰ ਕਈ ਯੁੱਗਾਂ ਬਾਅਦ ਕਹਿੰਦੇ ਇੱਕ ਹੋਰ ਘਟਨਾ ਹੋਈ, ਇੱਕ ਬੱਕਰੀ ਤੇ ਚੀਤੇ ਦੀ ਲੜਾਈ ਹੋ ਗਈ ਤੇ ਚੀਤਾ ਬੱਕਰੀ ਤੋਂ ਹਾਰ ਕੇ ਭੱਜ ਗਿਆ।
ਵਾਹ, ਮਤਲਬ ਉਸ ਥਾਂ 'ਚ ਕੋਈ ਖਾਸ ਗੱਲ ਸੀ ਤਾਂ ਸਿਰਫ ਰਿਸ਼ੀ ਭਾਰਦਵਾਜ ਕਰਕੇ ਹੀ ਜਾਂ ਹੋਰ ਵੀ ਕੁਝ?
ਨਹੀਂ, ਗੁਰੂ ਜੀ ਨੇ ਹੋਰ ਦੱਸਿਆ, ਕਹਿੰਦੇ ਉਸੇ ਬਸਤੀ 'ਚ ਇੱਕ ਹੋਰ ਰਾਜਾ ਹੋਇਆ, ਨਾਂ ਸੀ ਕਹਿਲੂਰ।
ਉਹਨੇ ਵੀ ਉੱਥੇ ਤਪ ਕੀਤਾ ਸੀ?
ਹਾਂ, ਤੇ ਉਹ ਇਹਨਾਂ ਰਾਜਿਆਂ ਦਾ ਹੀ ਪੂਰਵਜ ਸੀ।
ਅੱਛਾ, ਕਹਿਲੂਰ ਰਾਜਾ।
ਹਾਂ, ਲੋਕ ਉਹਦੇ ਬਾਰੇ ਬਹੁਤ ਗੱਲਾਂ ਕਰਦੇ ਸਨ ਤੇ ਕਹਿੰਦੇ ਉਸੇ ਰਾਜੇ ਦੇ ਨਾਂ ਤੇ ਫਿਰ ਬਸਤੀ ਦਾ ਨਾਂ ਕਹਿਲੂਰ ਪੈ ਗਿਆ।
ਤਾਂ ਇਹ ਸੀ ਕਹਿਲੂਰ ਨਾਂ ਦੀ ਕਹਾਣੀ, ਸਮਝ ਆ ਗਈ। ਫਿਰ ਲੋਧੀਆ ਜਿਹਦਾ ਪੂਰਬ ਤੋਂ ਆਇਆ ਸੀ, ਉਹਦਾ ਕੀ ਬਣਿਆ ਇਸ ਸਭ 'ਚ?
ਗੁਰੂ ਜੀ ਨੇ ਅੱਗੇ ਸਮਝਾਇਆ, ਭਾਈ ਨੰਨੂ ਦੇਖ, ਇਸੇ ਸ਼ੁਭ ਬਸਤੀ ਵਿੱਚ ਨਾ ਸਮਾਂ ਪਾ ਕੇ ਲੋਧੀਆਂ ਨੇ ਇੱਕ ਕਿਲਾ ਬਣਵਾਇਆ।
ਅੱਛਾ, ਕਹਿਲੂਰ ਵਿੱਚ?
ਹਾਂ, ਫਿਰ ਕਹਿੰਦੇ ਕਈ ਹਜ਼ਾਰ ਸਾਲ ਲੰਘੇ, ਇਸੇ ਰਾਜੇ ਨੇ ਮਤਲਬ ਲੋਧੀਆਂ ਨੇ ਨੈਣਾ ਦੇਵੀ ਦਾ ਅਸਥਾਨ ਵੀ ਬਣਵਾਇਆ।
ਤੇ ਬਾਅਦ ਵਿੱਚ ਹੰਡੂਰ ਦਾ ਕਿਲਾ ਵੀ ਉਸਾਰਿਆ।
ਉਹ ਤਾਂ ਨੈਣਾ ਦੇਵੀ ਤੇ ਹੰਡੂਰ ਦਾ ਕਿਲਾ ਵੀ ਲੋਧੀਆਂ ਨੇ ਬਣਵਾਇਆ। ਤਾਂ ਫਿਰ ਜਿਹੜੇ ਰਾਜੇ ਉੱਥੇ ਮੌਜੂਦ ਸੀ, ਕਲਿਆਣ ਚੰਦ ਕਹਿਲੂਰੀ ਤੇ ਹਿੰਮਤ ਚੰਦ ਹੰਡੂਰੀ, ਉਹ ਇਸੇ ਲੋਧੀਆ ਦੇ ਵੰਸ਼ੋਂ ਹੋਏ।
ਬਿਲਕੁਲ ਬਿਲਕੁਲ, ਉਹ ਉਸੇ ਦੀ ਵੰਸ਼ ਪਰੰਪਰਾ ਚੋਂ ਸਨ। ਇਹ ਤਾਂ ਪਿਛੋਕੜ ਸਮਝ ਆ ਗਿਆ, ਪਰ ਭਾਈ ਨੰਨੂ ਨੇ ਜਿਹੜਾ ਪੁੱਛਿਆ ਸੀ ਕਿ ਇਹਨਾਂ ਨੂੰ ਮੁਸ਼ਕਿਲਾਂ ਕਿਉਂ ਆਈਆਂ, ਗਵਾਲੀਅਰ ਕਿਉਂ ਜਾਣਾ ਪਿਆ, ਝਗੜਾ ਕੀ ਸੀ, ਉਹਦਾ ਜਵਾਬ ਕਿੱਥੇ ਹੈ?
ਹਾਂ, ਗੁਰੂ ਜੀ ਹੁਣ ਉਸੇ ਨੁਕਤੇ ਤੇ ਆਏ। ਉਹਨਾਂ ਦੱਸਿਆ ਕਿ ਜਿਹੜਾ ਰਾਜਾ ਕਲਿਆਣ ਚੰਦ ਸੀ ਨਾ, ਕਹਿਲੂਰ ਵਾਲਾ, ਉਹਨੇ ਹੰਡੂਰ ਦੀ ਸਰਹੱਦ ਦੇ ਨੇੜੇ ਇੱਕ ਹੋਰ ਕਿਲਾ ਬਣਵਾਇਆ, ਨਾਂ ਰੱਖਿਆ ਕਲਿਆਣੀ ਕਿਲਾ, ਤੇ ਨਾਲ ਹੀ ਇੱਕ ਪਿੰਡ ਵਸਾਇਆ ਜਿਹਦਾ ਨਾਂ ਰੱਖਿਆ ਕੋਟ ਕਲਿਆਣ।
ਹਾਂਜੀ, ਕੋਟ ਕਲਿਆਣ। ਹੂੰ, ਇੱਥੇ ਕੁਝ ਖਾਸ ਹੋਇਆ ਲੱਗਦਾ।
ਹਾਂਜੀ, ਗੁਰੂ ਜੀ ਨੇ ਇੱਥੇ ਆ ਕੇ ਗੱਲ ਸਪਸ਼ਟ ਕੀਤੀ। ਉਹਨਾਂ ਫਰਮਾਇਆ, ਇਹ ਸਥਾਨ ਕੋਟ ਕਲਿਆਣ ਹੀ ਝਗੜੇ ਦਾ ਕਾਰਨ ਬਣਿਆ।
ਅੱਛਾ, ਤਾਂ ਮਤਲਬ ਇਹ ਨਵਾਂ ਕਿਲਾ ਤੇ ਪਿੰਡ ਜਿਹੜਾ ਸਰਹੱਦ ਤੇ ਬਣਿਆ, ਉਹਨੇ ਦੋਵਾਂ ਰਿਆਸਤਾਂ ਕਹਿਲੂਰ ਤੇ ਹੰਡੂਰ 'ਚ ਵਿਵਾਦ ਖੜਾ ਕਰ ਦਿੱਤਾ।
ਬਿਲਕੁਲ, ਇੱਥੋਂ ਹੀ ਇਹ ਸਮਝੋ ਰਫੜ ਸ਼ੁਰੂ ਹੋਇਆ, ਜਿਹੜਾ ਫਿਰ ਸ਼ਾਇਦ ਵੱਧਦਾ ਵੱਧਦਾ ਉਹਨਾਂ ਦੇ ਗਵਾਲੀਅਰ ਜਾਣ ਦਾ ਵੀ ਕਾਰਨ ਬਣਿਆ ਹੋਵੇ, ਜਿਵੇਂ ਭਾਈ ਨੰਨੂ ਨੇ ਪੁੱਛਿਆ ਸੀ।
ਤਾਂ ਇਹ ਸੀ ਪੂਰੀ ਕਹਾਣੀ ਦਾ ਸਿਰਾ। ਪੁਰਖਿਆਂ ਦੀ ਤਪੱਸਿਆ, ਸ਼ੁਭ ਮੰਨੀ ਜਾਂਦੀ ਥਾਂ, ਕਿਲੇ ਬਣਨੇ ਤੇ ਫਿਰ ਆਖਰ 'ਚ ਇੱਕ ਹੋਰ ਨਿਰਮਾਣ ਜਿਹੜਾ ਕੋਲ ਦੀ ਰਿਆਸਤ ਨਾਲ ਝਗੜੇ ਦੀ ਜੜ ਬਣ ਗਿਆ।
ਗੁਰੂ ਸਾਹਿਬ ਨੇ ਬੜੇ ਸੋਹਣੇ ਤਰੀਕੇ ਨਾਲ ਸਾਰਾ ਇਤਿਹਾਸ ਭਾਈ ਨੰਨੂ ਨੂੰ ਸਮਝਾ ਦਿੱਤਾ।
ਹਾਂਜੀ, ਬਿਲਕੁਲ। ਤੇ ਇਹ ਗੱਲ ਸਾਨੂੰ ਵੀ ਸੋਚਣ ਲਾਉਂਦੀ ਹੈ ਕਿ ਕਿਵੇਂ ਕਈ ਵਾਰ ਇਤਿਹਾਸਿਕ ਤੌਰ ਤੇ ਮਹੱਤਵਪੂਰਨ ਥਾਵਾਂ ਤੇ ਵੀ ਜਦੋਂ ਨਵੇਂ ਨਿਰਮਾਣ ਹੁੰਦੇ ਨੇ ਜਾਂ ਹੱਦਬੰਦੀ ਦਾ ਮਸਲਾ ਆਉਂਦਾ ਹੈ, ਤਾਂ ਉਹ ਗੁਆਂਢੀ ਰਾਜਾਂ ਜਾਂ ਤਾਕਤਾਂ ਵਿਚਕਾਰ ਨਾ ਵੱਡੇ ਤਣਾਅ ਜਾਂ ਟਕਰਾਅ ਦਾ ਕਾਰਨ ਬਣ ਜਾਂਦੇ ਨੇ।
ਹਾਂ
ਭਾਵੇਂ ਸ਼ੁਰੂਆਤ ਨੇਕ ਨੀਅਤ ਨਾਲ ਹੀ ਹੋਵੇ, ਪਰ ਅਣਜਾਣੇ 'ਚ ਲੰਬੇ ਚੱਲਣ ਵਾਲੇ ਵਿਵਾਦ ਪੈਦਾ ਹੋ ਸਕਦੇ ਨੇ।
ਇਹ ਬਹੁਤ ਬਹੁਤ ਅਹਿਮ ਨੁਕਤਾ ਹੈ। ਇਤਿਹਾਸ ਸਾਨੂੰ ਇਹੀ ਸਿਖਾਉਂਦਾ ਹੈ ਕਿ ਕੰਮਾਂ ਦੇ ਨਤੀਜੇ ਕਈ ਵਾਰ ਬੜੇ ਗੁੰਝਲਦਾਰ ਹੁੰਦੇ ਨੇ ਤੇ ਦੂਰ ਤੱਕ ਜਾਂਦੇ ਨੇ। ਇੱਕ ਚੀਜ਼ ਮਨ 'ਚ ਆ ਰਹੀ ਹੈ, ਗੁਰੂ ਸਾਹਿਬ ਨੇ ਝਗੜੇ ਦਾ ਕਾਰਨ ਤਾਂ ਦੱਸ ਦਿੱਤਾ, ਕੋਟ ਕਲਿਆਣ, ਕੀ ਉਹਨਾਂ ਨੇ ਇਸ ਦੇ ਹੱਲ ਬਾਰੇ ਵੀ ਕੁਝ ਇਸ਼ਾਰਾ ਕੀਤਾ ਜਾਂ ਫਿਰ ਇਹ ਕਹਾਣੀ ਇੱਥੇ ਹੀ ਰੁਕ ਗਈ?
ਇੱਥੋਂ ਤੱਕ ਤਾਂ ਹੀ ਮਿਲਦਾ ਹੈ, ਮਤਲਬ ਕਾਰਨ ਸਪਸ਼ਟ ਕਰ ਦਿੱਤਾ ਗਿਆ। ਹੋ ਸਕਦਾ ਹੈ ਅੱਗੇ ਇਸ ਦਾ ਹੱਲ ਕਿਸੇ ਹੋਰ ਪ੍ਰਸੰਗ ਵਿੱਚ ਆਉਂਦਾ ਹੋਵੇ, ਪਰ ਇਸ ਸਾਖੀ 'ਚ ਜ਼ੋਰ ਕਾਰਨ ਦੱਸਣ ਤੇ ਹੀ ਹੈ।
ਸਹੀ ਗੱਲ ਹੈ, ਬਹੁਤ ਖੂਬ। ਇਸ ਡੂੰਘੀ ਜਾਣਕਾਰੀ ਤੇ ਚਰਚਾ ਲਈ ਬਹੁਤ ਧੰਨਵਾਦ। ਅਗਲੀ ਵਾਰ ਫਿਰ ਹਾਜ਼ਰ ਹੋਵਾਂਗੇ ਸਿੱਖ ਗੁਰੂਆਂ ਦੀਆਂ ਸਾਖੀਆਂ ਦੀ ਇੱਕ ਹੋਰ ਕੜੀ ਲੈ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।